ਆਮ ਆਦਮੀ ਪਾਰਟੀ ਦੇ ਸੂਬਾ ਪ੍ਰਧਾਨ ਅਤੇ ਕੈਬਨਿਟ ਮੰਤਰੀ ਅਮਨ ਅਰੋੜਾ ਅੱਜ ਨੂਰਪੁਰ ਬੇਦੀ ਪਹੁੰਚੇ। ਉੱਥੇ ਉਹਨਾਂ ਨੇ ਪਾਣੀ ਦੇ ਮੁੱਦੇ ਤੇ ਇੱਕ ਤਿੱਖਾ ਬਿਆਨ ਦਿੱਤਾ। ਅਮਨ ਅਰੋੜਾ ਨੇ ਕਿਹਾ ਕਿ ਪੰਜਾਬ ਕੋਲ ਕਿਸੇ ਨੂੰ ਦੇਣ ਲਈ ਵਾਧੂ ਪਾਣੀ ਨਹੀਂ ਹੈ ਤੇ ਜਿੰਨਾ ਪਾਣੀ ਦੀ ਸਾਂਝ ਤੈਅ ਕੀਤੀ ਗਈ ਸੀ, ਉਹ ਪਹਿਲਾਂ ਹੀ ਹਰਿਆਣਾ ਨੂੰ ਦਿੱਤਾ ਜਾ ਚੁੱਕਿਆ ਹੈ। ਅਮਨ ਅਰੋੜਾ ਨੇ ਸਪਸ਼ਟ ਕੀਤਾ ਕਿ ਪੰਜਾਬ ਦੇ ਕਿਸਾਨ ਪਹਿਲਾਂ ਹੀ ਪਾਣੀ ਦੀ ਕਮੀ ਕਾਰਨ ਮੁਸ਼ਕਲਾਂ ਦਾ ਸਾਹਮਣਾ ਕਰ ਰਹੇ ਨੇ। ਅਸੀਂ ਆਪਣੀ ਕਿਸਾਨੀ ਨੂੰ ਮਾਰ ਕੇ, ਫਸਲਾਂ ਨੂੰ ਸੁਕਾ ਕੇ ਕਿਸੇ ਨੂੰ ਪਾਣੀ ਨਹੀਂ ਦੇ ਸਕਦੇ। ਅਮਨ ਅਰੋੜਾ ਨੇ ਕਿਹਾ ਕਿ ਜੇਕਰ ਗਰਦਨ ਤੇ ਗੋਡਾ ਰੱਖ ਕੇ ਸਾਡਾ ਪਾਣੀ ਲੈਣ ਦੀ ਕੋਸ਼ਿਸ਼ ਕੀਤੀ ਜਾਵੇਗੀ ਤਾਂ ਇਹ ਕਦੇ ਵੀ ਕਬੂਲ ਨਹੀਂ ਹੋਵੇਗਾ। ਉਹਨਾਂ ਨੇ ਇਸ਼ਾਰਾ ਦਿੱਤਾ ਕਿ ਪਾਣੀ ਦੇ ਸੰਵੇਦਨਸ਼ੀਲ ਮੁੱਦੇ ਤੇ ਪੰਜਾਬ ਵਿਧਾਨ ਸਭਾ ਦੇ ਵਿਸ਼ੇਸ਼ ਸੈਸ਼ਨ ਵਿੱਚ ਵੱਡੀ ਚਰਚਾ ਤੇ ਕਾਰਵਾਈ ਵੇਖਣ ਨੂੰ ਮਿਲ ਸਕਦੀ ਹੈ।
ਦੇਖੋ, ਅ, ਖਾਸ ਇੱਕੋ ਹੀ ਗੱਲ ਹੈ ਜੀ ਕਿ ਪੰਜਾਬ ਕੋਲ ਨਾ ਫਾਲਤੂ ਪਾਣੀ ਸੀ ਕਿਸੇ ਨੂੰ ਦੇਣ ਨੂੰ, ਨਾ ਹੈ ਤੇ ਨਾ ਹੀ ਦੇਵਾਂਗੇ। ਇਹ ਸਟੈਂਡ ਹੈ ਜਿਹੜਾ ਸਾਡਾ ਪਹਿਲੇ ਦਿਨੋਂ ਸੀਗਾ ਤੇ ਇਸੇ ਅ, ਦੇ ਉੱਪਰ ਕੱਲ੍ਹ ਆਲ ਪਾਰਟੀ ਮੀਟਿੰਗ ਹੈ ਜਿਹੜੀ ਉਹ ਵੀ ਕੀਤੀ ਗਈ ਹੈ। ਪਰਸੋਂ ਨੂੰ ਅ, ਇਹਦਾ ਸੈਸ਼ਨ ਜਿਹੜਾ ਇੱਕ ਦਿਨ ਦਾ ਉਹ ਬੁਲਾਇਆ ਗਿਆ ਅ, ਔਰ ਇੱਕ ਆਵਾਜ਼ ਦੇ ਵਿੱਚ ਪੂਰੇ ਪੰਜਾਬ ਵੱਲੋਂ ਇਹ ਕੇਂਦਰ ਨੂੰ ਅ, ਦੱਸ ਦੇਣਾ ਕਿ ਇਸ ਤਰੀਕੇ ਦੇ ਧੱਕੇ, ਜਿਸ ਤਰੀਕੇ ਨਾਲ ਉਹਨਾਂ ਨੇ ਬੀਬੀਐਮ ਦੇ ਉੱਪਰ ਕੰਟਰੋਲ ਕਰਕੇ ਅੱਧੀ ਰਾਤ ਨੂੰ ਮੀਟਿੰਗਾਂ ਬੁਲਾ ਕੇ ਪੰਜਾਬ ਦੇ ਨਾਲ ਧੱਕਾ ਕਰਨ ਲੱਗੇ ਨੇ, ਪੰਜਾਬ ਦੇ ਪਾਣੀ ਦੇ ਉੱਪਰ ਡਾਕਾ ਮਾਰਨ ਲੱਗੇ ਨੇ, ਇਹ ਸਾਨੂੰ ਨਾ ਮਨਜ਼ੂਰ ਹੈ ਤੇ ਇਹਦੇ ਲਈ ਸਾਨੂੰ ਜਿਸ ਵੀ ਹੱਦ ਤੱਕ ਜਾਣਾ ਪਊ ਅਸੀਂ ਜਾਵਾਂਗੇ।